ਸਤਿ ਸ਼੍ਰੀ ਅਕਾਲ, On Air ਦੇਖ ਰਹੇ ਹੋ ਤੁਸੀਂ, ਮੈਂ ਰਵਿੰਦਰ ਸਿੰਘ। ਇਸ ਵੇਲੇ ਦੀ ਵੱਡੀ ਤੇ ਅਹਿਮ ਜਾਣਕਾਰੀ ਤੁਹਾਨੂੰ ਦੱਸ ਦਈਏ ਕਿ ਜਿਹੜੀ ਹੈ ਤੜਕਸਾਰ ਡਰੋਨ ਸੁੱਟੇ ਗਏ ਅਤੇ ਮਿਸਾਈਲਾਂ ਜਿਹੜੀਆਂ ਦੁਬਾਰਾ ਜਿਹੜੀਆਂ ਸੁੱਟੇ ਗਈਆਂ। ਤੇ ਉਹਨਾਂ ਗੱਲ ਕਰੀਏ ਤਾਂ Pathankot ਦੇ ਵਿੱਚ ਬੱਸ ਅੱਡੇ ਦੇ ਨਾਲ ਲੱਗਦੇ Pathankot ਨੇੜੇ Punjab ਹਿਮਾਚਲ ਸਰਹੱਦ ਦੇ ਪਿੰਡ ਮਾਜਰਾ ਦੇ ਵਿੱਚ ਸਵੇਰੇ 5 ਵਜੇ ਭਾਰਤੀ ਫੌਜ ਨੇ ਡਰੋਨ ਨੂੰ ਡੇਗ ਦਿੱਤਾ ਹੈ, ਜਿਸ ਦੇ ਸੂਚਨਾ ਮਿਲਦੇ ਹੀ ਦਮਦਾਰ ਪੁਲਿਸ ਸਟੇਸ਼ਨ ਦੇ ਇੰਚਾਰਜ ਕਲਿਆਣ ਸਿੰਘ, Punjab ਪੁਲਿਸ ਅਤੇ ਅਰਧ ਸੈਨਿਕ ਬਲ ਮੌਕੇ ਤੇ ਪਹੁੰਚ ਗਏ ਤੇ ਫੌਜ ਦੇ ਅਧਿਕਾਰੀਆਂ ਨੂੰ ਤੁਰੰਤ ਬੁਲਾਇਆ ਗਿਆ, ਜਿਸ ਦੇ ਤਹਿਤ ਉਹਨਾਂ ਨੇ ਕਾਰਵਾਈ ਕਰਦਿਆਂ ਡਰੋਨ ਦੇ ਅਵਸ਼ੇਸ਼ ਨੂੰ ਆਪਣੇ ਨਾਲ ਲੈ ਕੇ ਉਸ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ। ਤੇ ਇਸ ਦੇ ਨਾਲ ਕਈ ਥਾਵਾਂ ਤੇ, ਜਿਵੇਂ ਬਠਿੰਡਾ ਦੀ ਗੱਲ ਕਰੀਏ ਜਾਂ Pathankot ਜਾਂ ਫਿਰ ਅੰਮ੍ਰਿਤਸਰ ਦੀ ਗੱਲ ਕਰੀਏ, ਤਾਂ ਅੰਮ੍ਰਿਤਸਰ ਵਿੱਚ ਸਵੇਰੇ ਤੜਕਸਾਰ ਜਿਹੜੀ ਹੈ Pakistan ਦੇ ਵੱਲੋਂ ਜਿਹੜੀ ਹੈ ਇਸ ਤਰ੍ਹਾਂ ਦੀ ਨਕਾਬ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਜਿਸ ਦਾ ਮੂੰਹ ਤੋੜਵਾ ਜਵਾਬ ਭਾਰਤ ਜਿਹੜਾ ਬਾਰ-ਬਾਰ ਦੇ ਰਿਹਾ ਹੈ। ਸਤਿ ਸ਼੍ਰੀ ਅਕਾਲ, On Air ਦੇਖ ਰਹੇ ਹੋ ਤੁਸੀਂ, ਮੈਂ ਰਵਿੰਦਰ ਸਿੰਘ। ਇਸ ਵੇਲੇ ਦੀ ਵੱਡੀ ਤੇ ਅਹਿਮ ਜਾਣਕਾਰੀ ਤੁਹਾਨੂੰ ਦੱਸ ਦਈਏ ਕਿ ਜਿਹੜੀ ਹੈ ਤੜਕਸਾਰ ਡਰੋਨ ਸੁੱਟੇ ਗਏ ਅਤੇ ਮਿਸਾਈਲਾਂ ਜਿਹੜੀਆਂ ਦੁਬਾਰਾ ਜਿਹੜੀਆਂ ਸੁੱਟੇ ਗਈਆਂ। ਤੇ ਉਹਨਾਂ ਗੱਲ ਕਰੀਏ ਤਾਂ Pathankot ਦੇ ਵਿੱਚ ਬੱਸ ਅੱਡੇ ਦੇ ਨਾਲ ਲੱਗਦੇ Pathankot ਨੇੜੇ Punjab ਹਿਮਾਚਲ ਸਰਹੱਦ ਦੇ ਪਿੰਡ ਮਾਜਰਾ ਦੇ ਵਿੱਚ ਸਵੇਰੇ 5 ਵਜੇ ਭਾਰਤੀ ਫੌਜ ਨੇ ਡਰੋਨ ਨੂੰ ਡੇਗ ਦਿੱਤਾ ਹੈ, ਜਿਸ ਦੇ ਸੂਚਨਾ ਮਿਲਦੇ ਹੀ ਦਮਦਾਰ ਪੁਲਿਸ ਸਟੇਸ਼ਨ ਦੇ ਇੰਚਾਰਜ ਕਲਿਆਣ ਸਿੰਘ, Punjab ਪੁਲਿਸ ਅਤੇ ਅਰਧ ਸੈਨਿਕ ਬਲ ਮੌਕੇ ਤੇ ਪਹੁੰਚ ਗਏ ਤੇ ਫੌਜ ਦੇ ਅਧਿਕਾਰੀਆਂ ਨੂੰ ਤੁਰੰਤ ਬੁਲਾਇਆ ਗਿਆ, ਜਿਸ ਦੇ ਤਹਿਤ ਉਹਨਾਂ ਨੇ ਕਾਰਵਾਈ ਕਰਦਿਆਂ ਡਰੋਨ ਦੇ ਅਵਸ਼ੇਸ਼ ਨੂੰ ਆਪਣੇ ਨਾਲ ਲੈ ਕੇ ਉਸ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ। ਤੇ ਇਸ ਦੇ ਨਾਲ ਕਈ ਥਾਵਾਂ ਤੇ, ਜਿਵੇਂ ਬਠਿੰਡਾ ਦੀ ਗੱਲ ਕਰੀਏ ਜਾਂ Pathankot ਜਾਂ ਫਿਰ ਅੰਮ੍ਰਿਤਸਰ ਦੀ ਗੱਲ ਕਰੀਏ, ਤਾਂ ਅੰਮ੍ਰਿਤਸਰ ਵਿੱਚ ਸਵੇਰੇ ਤੜਕਸਾਰ ਜਿਹੜੀ ਹੈ Pakistan ਦੇ ਵੱਲੋਂ ਜਿਹੜੀ ਹੈ ਇਸ ਤਰ੍ਹਾਂ ਦੀ ਨਕਾਬ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਜਿਸ ਦਾ ਮੂੰਹ ਤੋੜਵਾ ਜਵਾਬ ਭਾਰਤ ਜਿਹੜਾ ਬਾਰ-ਬਾਰ ਦੇ ਰਿਹਾ ਹੈ। ਸਤਿ ਸ਼੍ਰੀ ਅਕਾਲ, On Air ਦੇਖ ਰਹੇ ਹੋ ਤੁਸੀਂ, ਮੈਂ ਰਵਿੰਦਰ ਸਿੰਘ। ਇਸ ਵੇਲੇ ਦੀ ਵੱਡੀ ਤੇ ਅਹਿਮ ਜਾਣਕਾਰੀ ਤੁਹਾਨੂੰ ਦੱਸ ਦਈਏ ਕਿ ਜਿਹੜੀ ਹੈ ਤੜਕਸਾਰ ਡਰੋਨ ਸੁੱਟੇ ਗਏ ਅਤੇ ਮਿਸਾਈਲਾਂ ਜਿਹੜੀਆਂ ਦੁਬਾਰਾ ਜਿਹੜੀਆਂ ਸੁੱਟੇ ਗਈਆਂ। ਤੇ ਉਹਨਾਂ ਗੱਲ ਕਰੀਏ ਤਾਂ Pathankot ਦੇ ਵਿੱਚ ਬੱਸ ਅੱਡੇ ਦੇ ਨਾਲ ਲੱਗਦੇ Pathankot ਨੇੜੇ Punjab ਹਿਮਾਚਲ ਸਰਹੱਦ ਦੇ ਪਿੰਡ ਮਾਜਰਾ ਦੇ ਵਿੱਚ ਸਵੇਰੇ 5 ਵਜੇ ਭਾਰਤੀ ਫੌਜ ਨੇ ਡਰੋਨ ਨੂੰ ਡੇਗ ਦਿੱਤਾ ਹੈ, ਜਿਸ ਦੇ ਸੂਚਨਾ ਮਿਲਦੇ ਹੀ ਦਮਦਾਰ ਪੁਲਿਸ ਸਟੇਸ਼ਨ ਦੇ ਇੰਚਾਰਜ ਕਲਿਆਣ ਸਿੰਘ, Punjab ਪੁਲਿਸ ਅਤੇ ਅਰਧ ਸੈਨਿਕ ਬਲ ਮੌਕੇ ਤੇ ਪਹੁੰਚ ਗਏ ਤੇ ਫੌਜ ਦੇ ਅਧਿਕਾਰੀਆਂ ਨੂੰ ਤੁਰੰਤ ਬੁਲਾਇਆ ਗਿਆ, ਜਿਸ ਦੇ ਤਹਿਤ ਉਹਨਾਂ ਨੇ ਕਾਰਵਾਈ ਕਰਦਿਆਂ ਡਰੋਨ ਦੇ ਅਵਸ਼ੇਸ਼ ਨੂੰ ਆਪਣੇ ਨਾਲ ਲੈ ਕੇ ਉਸ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ। ਤੇ ਇਸ ਦੇ ਨਾਲ ਕਈ ਥਾਵਾਂ ਤੇ, ਜਿਵੇਂ ਬਠਿੰਡਾ ਦੀ ਗੱਲ ਕਰੀਏ ਜਾਂ Pathankot ਜਾਂ ਫਿਰ ਅੰਮ੍ਰਿਤਸਰ ਦੀ ਗੱਲ ਕਰੀਏ, ਤਾਂ ਅੰਮ੍ਰਿਤਸਰ ਵਿੱਚ ਸਵੇਰੇ ਤੜਕਸਾਰ ਜਿਹੜੀ ਹੈ Pakistan ਦੇ ਵੱਲੋਂ ਜਿਹੜੀ ਹੈ ਇਸ ਤਰ੍ਹਾਂ ਦੀ ਨਕਾਬ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਜਿਸ ਦਾ ਮੂੰਹ ਤੋੜਵਾ ਜਵਾਬ ਭਾਰਤ ਜਿਹੜਾ ਬਾਰ-ਬਾਰ ਦੇ ਰਿਹਾ ਹੈ। ਸਤਿ ਸ਼੍ਰੀ ਅਕਾਲ, On Air ਦੇਖ ਰਹੇ ਹੋ ਤੁਸੀਂ, ਮੈਂ ਰਵਿੰਦਰ ਸਿੰਘ। ਇਸ ਵੇਲੇ ਦੀ ਵੱਡੀ ਤੇ ਅਹਿਮ ਜਾਣਕਾਰੀ ਤੁਹਾਨੂੰ ਦੱਸ ਦਈਏ ਕਿ ਜਿਹੜੀ ਹੈ ਤੜਕਸਾਰ ਡਰੋਨ ਸੁੱਟੇ ਗਏ ਅਤੇ ਮਿਸਾਈਲਾਂ ਜਿਹੜੀਆਂ ਦੁਬਾਰਾ ਜਿਹੜੀਆਂ ਸੁੱਟੇ ਗਈਆਂ। ਤੇ ਉਹਨਾਂ ਗੱਲ ਕਰੀਏ ਤਾਂ Pathankot ਦੇ ਵਿੱਚ ਬੱਸ ਅੱਡੇ ਦੇ ਨਾਲ ਲੱਗਦੇ Pathankot ਨੇੜੇ Punjab ਹਿਮਾਚਲ ਸਰਹੱਦ ਦੇ ਪਿੰਡ ਮਾਜਰਾ ਦੇ ਵਿੱਚ ਸਵੇਰੇ 5 ਵਜੇ ਭਾਰਤੀ ਫੌਜ ਨੇ ਡਰੋਨ ਨੂੰ ਡੇਗ ਦਿੱਤਾ ਹੈ, ਜਿਸ ਦੇ ਸੂਚਨਾ ਮਿਲਦੇ ਹੀ ਦਮਦਾਰ ਪੁਲਿਸ ਸਟੇਸ਼ਨ ਦੇ ਇੰਚਾਰਜ ਕਲਿਆਣ ਸਿੰਘ, Punjab ਪੁਲਿਸ ਅਤੇ ਅਰਧ ਸੈਨਿਕ ਬਲ ਮੌਕੇ ਤੇ ਪਹੁੰਚ ਗਏ ਤੇ ਫੌਜ ਦੇ ਅਧਿਕਾਰੀਆਂ ਨੂੰ ਤੁਰੰਤ ਬੁਲਾਇਆ ਗਿਆ, ਜਿਸ ਦੇ ਤਹਿਤ ਉਹਨਾਂ ਨੇ ਕਾਰਵਾਈ ਕਰਦਿਆਂ ਡਰੋਨ ਦੇ ਅਵਸ਼ੇਸ਼ ਨੂੰ ਆਪਣੇ ਨਾਲ ਲੈ ਕੇ ਉਸ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ। ਤੇ ਇਸ ਦੇ ਨਾਲ ਕਈ ਥਾਵਾਂ ਤੇ, ਜਿਵੇਂ ਬਠਿੰਡਾ ਦੀ ਗੱਲ ਕਰੀਏ ਜਾਂ Pathankot ਜਾਂ ਫਿਰ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਵਿੱਚ ਸਵੇਰੇ ਤੜਕਸਾਰ ਜਿਹੜੀ ਹੈ ਪਾਕਿਸਤਾਨ ਦੇ ਵੱਲੋਂ ਜਿਹੜੀ ਹੈ ਇਸ ਤਰ੍ਹਾਂ ਦੀ ਨਕਾਬ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਜਿਸ ਦਾ ਮੂੰਹ ਤੋੜਵਾ ਜਵਾਬ ਭਾਰਤ ਜਿਹੜਾ ਬਾਰ-ਬਾਰ ਦੇ ਰਿਹਾ ਹੈ।